ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਟਾਈਮ ਸੀ ਜੀ ਮਾਰਨਿੰਗ ਦਾ ਤੇ ਆਪਾਂ ਬੱਚਿਆਂ ਨੂੰ ਉਠਾ ਕੇ ਤੇ ਲੱਗੇ ਸੀ ਉਹਨਾਂ ਨੂੰ ਤਿਆਰ ਕਰਨ, ਕੰਘੀ ਕਰਨ ਵਾਸਤੇ। ਤੇ ਬਾਹਰ ਦੇਖੋ ਮੌਸਮ, ਅੱਜ ਥੋੜ੍ਹੀ ਹੁਮਸ ਜਿਹੀ ਵਾਲੀ ਗਰਮੀ ਹੈ। ਸਵੇਰੇ ਸਵੇਰੇ ਹੀ ਨਾ ਹਵਾ ਚੱਲ ਰਹੀ, ਗੁੰਮ ਜਿਹਾ ਲੱਗਿਆ ਹੋਇਆ। ਤੇ ਆਪਾਂ ਕੰਘੀ ਕਰਨ ਤੋਂ ਬਾਅਦ ਬੱਚਿਆਂ ਦੇ ਆ ਗਏ ਸੀ ਜੀ ਇੱਥੇ। ਆਪਾਂ ਲੱਗ ਗਏ ਸੀਗੇ ਬੱਚਿਆਂ ਦੀ ਡਰੈਸਾਂ ਪ੍ਰੈਸ ਕਰਨ ਵਾਸਤੇ। ਕੱਲ੍ਹ ਕੀਤੀਆਂ ਨਹੀਂ ਸੀ ਤੇ ਸਵੇਰੇ ਸਵੇਰੇ ਹੁਣ ਆਪਾਂ ਕਰਕੇ ਬੱਚਿਆਂ ਨੂੰ ਦਿੰਦੇ ਹਾਂ ਤੇ ਬੱਚੇ ਜਾਣਗੇ ਨਹਾਉਣ ਨੂਣ ਤੇ ਫਿਰ ਆਪਾਂ ਇਹਨਾਂ ਲਈ ਬਣਾਉਂਦੇ ਹਾਂ ਚਾਹ ਤੇ ਨਾਸ਼ਤਾ। ਅੱਜ ਪਹਿਲਾਂ ਉੱਠਦੇ ਸਾਰ ਬੱਚਿਆਂ ਦੇ ਸਿਰ ਵਾਹੇ ਸੀ ਤੇ ਉਸ ਤੋਂ ਬਾਅਦ ਫਿਰ ਆਪਾਂ ਵਰਦੀਆਂ ਪ੍ਰੈਸ ਕਰਕੇ ਤੇ ਫਿਰ ਬਾਅਦ 'ਚ ਚਾਹ ਪਾਣੀ ਬਣਾਵਾਂਗੇ। ਹੌਲੀ ਹੌਲੀ ਕਰਦੇ ਹਾਂ ਤਾਂ ਵੀ ਬੱਚੇ ਪੂਰੇ ਟਾਈਮ 'ਤੇ ਸਕੂਲ ਲਈ ਤਿਆਰ ਹੁੰਦੇ ਨੇ। ਆਪਾਂ ਵਰਦੀਆਂ ਪ੍ਰੈਸ ਕਰਕੇ ਦਈਏ ਬੱਚਿਆਂ ਨੂੰ, ਇਹਨਾਂ ਨੂੰ ਭੇਜੀਏ ਨਹਾਉਣ ਤੇ ਆਪਾਂ ਬਣਾਉਂਦੇ ਹਾਂ ਜੀ ਰਸੋਈ 'ਚ ਚਾਹ ਪਾਣੀ ਤੇ ਨਾਸ਼ਤਾ ਬੱਚਿਆਂ ਲਈ। ਕਿੰਨਾ ਖਲਾਰਾ ਪਿਆ, ਅੱਜ ਆਪਾਂ ਸਫਾਈ ਵੀ ਕਰਨੀ ਚੰਗੀ ਤਰ੍ਹਾਂ, ਕਿਉਂਕਿ ਕੱਲ੍ਹ ਸ਼ਾਮੀ ਆਪਾਂ ਆਏ ਸੀ। ਕੱਲ੍ਹ ਸ਼ਾਮੀ ਆ ਕੇ ਕੋਈ ਕੰਮ ਨਹੀਂ ਹੋਇਆ ਤੇ ਢੇਰੀਆਂ ਕੂੜੇ ਦੀਆਂ ਲੱਗੀਆਂ ਨੇ, ਪੱਤੇ ਝੜੇ ਹੋਏ ਨੇ ਇੰਨੇ, ਕਿਉਂਕਿ ਪਿੱਛੋਂ ਬਾਰਿਸ਼ ਪੈਂਦੀ ਰਹੀ ਨਾ, ਹਨੇਰੀ ਵੀ ਚੱਲੀ ਤੇ ਇਹਦੇ ਕਰਕੇ ਬਹੁਤ ਖਲਾਰਾ ਪਿਆ ਹੋਇਆ। ਤੇ ਆਪਾਂ ਬੱਚਿਆਂ ਨੂੰ ਸਕੂਲ ਭੇਜ ਕੇ ਤੇ ਫਿਰ ਕਰਾਂਗੇ ਜੀ ਆਪਾਂ ਚੰਗੀ ਤਰ੍ਹਾਂ ਸਫਾਈ ਘਰ ਦੀ। ਲਓ ਜੀ, ਆਪਾਂ ਚਾਹ ਬਣਾ ਲਈਏ ਤੇ ਕੋਲ ਗੁੰਨਦੇ ਹਾਂ ਆਟਾ। ਜੀ, ਆਪਣੀ ਚਾਹ ਬਣਦੇ ਤੱਕ ਤੇ ਆਪਾਂ ਕੋਲ ਆਟਾ ਗੁੰਨਾਂਗੇ ਤੇ ਬੱਚੇ ਨਹਾ ਕੇ ਵਰਦੀਆਂ ਪਾ ਕੇ ਤਿਆਰ ਹੋ ਜਾਣਗੇ ਉਹਨੇ ਨੂੰ। ਸਵੇਰੇ ਸਕੂਲ ਦਾ ਟਾਈਮ ਬਹੁਤ ਜਲਦੀ ਹੈ, ਪੌਣੇ ਸੱਤ ਵਜੇ ਇਹਨਾਂ ਦੀ ਬੱਸ ਆ ਜਾਂਦੀ ਹੈ ਤੇ ਇਸ ਲਈ ਫਟਾਫਟ ਫਟਾਫਟ ਕਰਕੇ ਤੇ ਬੱਚਿਆਂ ਨੂੰ ਤਿਆਰ ਕਰਨਾ ਪੈਂਦਾ ਤੇ ਕੋਲ ਰੋਟੀ ਬਣਾਉਣੀ ਹੁੰਦੀ। ਭੱਜੋ ਭੱਜੀ 'ਚ ਕੰਮ ਹੁੰਦੇ ਆ ਸਵੇਰੇ ਸਵੇਰੇ। ਲਓ ਜੀ, ਚਾਹ ਆਪਣੀ ਬਣ ਗਈ ਹੈ ਤੇ ਆਟਾ ਵੀ ਆਪਾਂ ਗੁੰਨ ਕੇ ਰੱਖ ਲਿਆ ਕੋਲ ਤੇ ਆਪਾਂ ਬੱਚਿਆਂ ਨੂੰ ਦਿੰਦੇ ਚਾਹ। ਚਲੋ, ਚਾਹ ਪੀ ਕੇ ਆਪਾਂ ਇੱਥੇ ਰੋਟੀ ਬਣਾ ਲਈ ਸੀ ਤੇ ਬਣਾ ਕੇ ਤੇ ਆਪਾਂ ਕਰਦੇ ਹਾਂ ਜੀ ਬੱਚਿਆਂ ਦੇ ਟਿਫਨ ਪੈਕ ਤੇ ਭੇਜਦੇ ਹਾਂ ਬੱਚਿਆਂ ਨੂੰ ਸਕੂਲ। ਤੇ ਉਸ ਤੋਂ ਬਾਅਦ ਆਪਾਂ ਲੱਗ ਜਾਂਗੇ ਜੀ ਆਪਣੇ ਕੰਮ ਕਾਰ ਕਰਨ ਵਾਸਤੇ, ਕਿਉਂਕਿ ਅੱਜ ਕਾਫੀ ਟਾਈਮ ਲੱਗੇਗਾ ਨਾ, ਬਹੁਤ ਖਲਾਰਾ ਪਿਆ। ਚਲੋ ਜੀ, ਬੱਚੇ ਜਾ ਰਹੇ ਨੇ ਜੀ ਸਕੂਲ।
ਅੱਜ ਮੌਸਮ ਇੱਦਾਂ ਹੋਇਆ ਪਿਆ ਜਿੱਦਾਂ ਹੁਣੇ ਵੀ ਬਾਰਿਸ਼ ਆਈ ਬਸ। ਅਤੇ ਆਪਾਂ ਪਰ ਧੋਣੇ ਨੇ ਅੱਜ ਕਾਫੀ ਸਾਰੇ ਕੱਪੜੇ, ਅੱਜ ਨਾ ਆਵੇ ਤਾਂ ਵਧੀਆ ਗੱਲ ਹੈ। ਪੱਖਾ ਆਪਾਂ ਬੰਦ ਕਰ ਦਈਏ ਬਾਹਰ। ਅਤੇ ਅਮਰੂਦ ਆਪਣੇ ਪੱਕ ਗਏ ਨੇ ਅਤੇ ਵਿੱਚੋਂ ਕਾਣੇ ਪੈ ਗਏ ਨੇ ਨਾਲੇ, ਪਤਾ ਨਹੀਂ ਕਿਉਂ ਸੁੰਡੀ ਪੈ ਗਈ ਇਸ ਇਸ ਵਾਰ ਅਮਰੂਦ ਵਧੀਆ ਨਹੀਂ ਬਣੇ। ਲਓ ਜੀ, ਆਪਾਂ ਬੱਚਿਆਂ ਨੂੰ ਭੇਜ ਕੇ ਬਾਹਰੋਂ ਥੋੜ੍ਹਾ ਜਿਹਾ ਕਰਕੇ ਅਤੇ ਆਪਾਂ ਆ ਗਏ ਅੰਦਰ। ਅੰਦਰ ਵੀ ਖਿਲਾਰਾ ਪਿਆ ਅਤੇ ਆਪਾਂ ਚਾਹ ਪੀ ਕੇ ਫਿਰ ਲੱਗਦੇ ਆ ਕੰਮ। ਲਓ ਜੀ, ਆਪਾਂ ਇੱਥੇ ਸਾਫ਼ ਸਫਾਈ ਕਰ ਲਈ ਸਾਰੀ, ਬਸ ਝਾੜੂ ਲਾਉਣ ਵਾਲਾ ਰਹਿ ਗਿਆ ਅਤੇ ਆਪਾਂ ਹੁਣ ਲਾਉਂਦੇ ਹਾਂ ਜੀ ਝਾੜੂ। ਝਾੜੂ ਲਾ ਕੇ ਫਿਰ ਆਪਾਂ ਮਿਲਦੇ ਹਾਂ ਜੀ। ਹਾਂਜੀ, ਆਪਾਂ ਕੋਲ ਝਾੜੂ ਲਾ ਰਹੇ ਸੀ ਅਤੇ ਆਪਾਂ ਕੋਲ ਮਸ਼ੀਨ ਲਾਏ ਆ, ਵਿਹੜੇ 'ਚ ਝਾੜੂ ਫੇਰ ਲਿਆ ਅਤੇ ਕੱਪੜੇ ਧੋਏ ਜਾ ਰਹੇ ਨੇ ਅਤੇ ਬਸ ਝਾੜੂ ਫੇਰ ਹੀ ਗਿਆ ਆਪਣਾ। ਅਤੇ ਮੈਂ ਸੋਚਿਆ ਵੀ ਉਹਨਾਂ ਨੂੰ ਚਲੋ ਕੋਲ ਕੱਪੜੇ ਧੋਏ ਜਾਣਗੇ, ਜਿੰਨਾਂ ਨੂੰ ਝਾੜੂ ਲਾਉਂਦੇ ਆ ਫਿਰ ਆਪਾਂ ਮਸ਼ੀਨ 'ਚੋਂ ਕੱਪੜੇ ਕੱਢ ਲਵਾਂਗੇ, ਅਤੇ ਕਿਉਂਕਿ ਬਾਰਿਸ਼ ਦਾ ਟਾਈਮ ਬਣਿਆ, ਫਟਾਫਟ ਸੁੱਕ ਜਾਣਗੇ। ਜੀ ਆਪਾਂ ਕੱਪੜੇ ਧੋ ਲਏ, ਸੁੱਕਣੇ ਪਾ ਤੇ, ਬਾਹਰ ਦਾ ਵੀ ਆਪਾਂ ਸਾਰਾ ਕਰ ਲਿਆ ਕੰਮ। ਅਤੇ ਹਲਕੀ ਹਲਕੀ ਬਾਰਿਸ਼ ਲੱਗ ਗਈ ਸੀ, ਪਰ ਕੱਪੜੇ ਥੋੜ੍ਹੇ ਗਿੱਲੇ ਸੀ, ਆਪਾਂ ਲਾਏ ਨਹੀਂ। ਅਤੇ ਪੋਚੇ ਵਾਸਤੇ ਪਾਣੀ ਆਪਾਂ ਲੈ ਆਏ ਹਾਂ ਅਤੇ ਆਪਾਂ ਸਾਰਾ ਖਲਾਰਾ ਚੱਕ ਕੇ ਸਾਫ਼ ਸਫਾਈ ਸਾਰੇ ਪਾਸੇ ਕਰ ਲਈ। ਬਸ ਹੁਣ ਭਾਂਡੇ ਮਾਂਜਣ ਵਾਲੇ ਰਹਿ ਗਏ ਨੇ ਜਾਂ ਪੋਚੇ ਲਾਵਾਂਗੇ ਹੁਣ ਠਹਿਰ ਕੇ। ਚਲੋ ਆਪਾਂ ਚੱਲਦੇ ਹਾਂ ਜੀ ਰਸੋਈ 'ਚ ਹੁਣ। ਰਸੋਈ 'ਚ ਖਲਾਰਾ ਪਿਆ। ਚਲੋ ਜੀ, ਆਪਾਂ ਭਾਂਡੇ ਭੁੰਡੇ ਮਾਂਜ ਕੇ ਸਫਾਈ ਕਰ ਲਈਏ ਅਤੇ ਫਿਰ ਮਿਲਦੇ। ਰਸੋਈ 'ਚ ਵੀ ਅੱਜ ਮੈਨੂੰ ਕਾਫੀ ਟਾਈਮ ਲੱਗ ਗਿਆ ਸੀ, ਹੌਲੀ ਹੌਲੀ ਕਰਦੇ ਹਾਂ। ਪਹਿਲਾਂ ਫਰਿੱਜ ਸਾਫ਼ ਕੀਤਾ, ਫਿਰ ਸਾਰੀ ਰਸੋਈ ਦੀ ਸਫਾਈ ਕੀਤੀ ਅਤੇ ਕਾਫੀ ਟਾਈਮ ਲੱਗ ਗਿਆ ਸੀ।
ਜੀ ਆਪਾਂ ਕੋਲ ਦੁੱਧ ਗਰਮ ਧਰਿਆ ਅਤੇ ਕੋਲ ਆਪਾਂ ਬਣਾਉਂਦੇ ਆਪਣੇ ਲਈ ਰੋਟੀ, ਕਿਉਂਕਿ ਕੰਮ ਤਾਂ ਦੇਰ ਨਾਲ ਹੀ ਨਿਬੜੇਗਾ। ਪਹਿਲਾਂ ਆਪਾਂ ਰੋਟੀ ਖਾ ਲਈਏ ਅਤੇ ਰੋਟੀ ਖਾ ਕੇ ਫਿਰ ਆਪਣੇ ਜਿਹੜੇ ਭਾਂਡੇ ਹੋਣਗੇ ਮਾਂਜ ਲਏ। ਮਾਂਜ ਕੇ ਅਤੇ ਆਪਾਂ ਲੱਗੇ ਸੀ ਇੱਥੇ ਜੀ ਗੈਸ ਸਾਫ਼ ਕਰਨ ਵਾਸਤੇ ਅਤੇ ਨਾਲੇ ਭਾਂਡੇ ਭੁੰਡੇ ਆਪਾਂ ਸਾਰੇ ਮਾਂਜ ਲਏ ਸੀ। ਅਤੇ ਇੱਥੇ ਆਪਾਂ ਆਪਣਾ ਗੈਸ ਸਾਫ਼ ਕਰਕੇ ਰੱਖਦੇ ਹਾਂ, ਨਾਲੇ ਆਪਾਂ ਆਪਣੀ ਸੈਲਫ ਸਾਫ਼ ਕਰਦੇ ਹਾਂ ਅਤੇ ਬਾਕੀ ਹੋ ਗਿਆ ਜੀ ਸਾਰਾ। ਇਸ ਤੋਂ ਬਾਅਦ ਆਪਾਂ ਲਾਵਾਂਗੇ ਜੀ ਪੋਚਾ ਅਤੇ ਫਿਰ ਆਪਾਂ ਫਰੀਜ। ਇੰਨਾ ਖਲਾਰਾ ਸੀ ਦੇਖ ਕੇ ਇੰਨਾ ਮਨ ਕਾਹਲਾ ਪੈ ਰਿਹਾ ਸੀ ਵੀ ਫਟਾਫਟ ਸਫਾਈ ਕਰ ਲਈਏ, ਪਰ ਟਾਈਮ ਤੇ ਕਾਫੀ ਲੱਗ ਗਿਆ ਸੀ, ਬਾਰਾਂ ਵੱਜ ਗਏ ਸੀਗੇ। ਹਾਂਜੀ, ਕੰਮ ਕੁੰਮ ਆਪਾਂ ਨੇ ਇੱਥੇ ਖਤਮ ਕਰ ਲਿਆ ਸੀ ਅਤੇ ਬਾਰ ਬਾਰਿਸ਼ ਆ ਗਈ ਥੋੜ੍ਹੀ ਥੋੜ੍ਹੀ ਅਤੇ ਕੱਪੜੇ ਨਾ ਸੁੱਕ ਗਏ ਸੀ, ਆਪਾਂ ਲਾਹ ਕੇ ਰੱਖ ਲਏ ਅੰਦਰ। ਅਤੇ ਅਤੇ ਹੁਣ ਆਪਾਂ ਆਪਣੇ ਲਈ ਥੋੜ੍ਹੀ ਜਿਹੀ ਚਾਹ ਬਣਾਉਂਦੇ ਹਾਂ। ਚਾਹ ਆਪਾਂ ਧਰੀ ਹੋਈ ਹੈ ਜੀ ਅਤੇ ਆਪਾਂ ਦੁੱਧ ਵੀ ਗਰਮ ਕਰਕੇ ਰੱਖ ਲਿਆ ਸੀ। ਜੀ ਚਾਹ ਆਪਣੀ ਬਣ ਚੱਲੀ ਬਸ। ਚਾਹ ਪੀ ਕੇ ਫਿਰ ਆਪਾਂ ਥੋੜ੍ਹੀ ਦੇਰ ਬੈਠਦੇ ਹਾਂ, ਰੈਸਟ ਕਰਦੇ ਹਾਂ। ਉਸ ਤੋਂ ਬਾਅਦ ਕਿਉਂਕਿ ਸਵੇਰ ਦੇ ਉੱਠੇ ਪੰਜ ਵਜੇ ਦੇ ਲੱਗੇ ਹੋਏ ਹਾਂ ਇੱਕ ਸਾਰ, ਤੇ ਹੁਣ ਆਪਾਂ ਇਹ ਡੱਬਾ ਆਇਆ ਸੀ ਜੀ ਆਪਾਂ ਨੂੰ ਅੱਜ। ਇਹ ਆਪਾਂ ਕੱਪੜੇ ਬਾਹਰੋਂ ਲਾਹ ਲਿਆਂਦੇ ਸੀ ਤੇ ਇੱਥੇ ਰੱਖਤੇ ਸਾਰੇ। ਚਲੋ ਜੀ ਆਪਾਂ ਚਾਹ ਪੀ ਕੇ ਫਿਰ ਦੁਪਹਿਰ ਨੂੰ ਬਣਾਉਂਦੇ ਆ ਰੋਟੀ। ਤੇ ਇੱਥੇ ਹੋ ਗਿਆ ਸੀ ਜੀ ਡੇਢ ਕੁ ਵਜੇ ਦਾ ਟਾਈਮ, ਦੋ ਵਜੇ ਦਾ, ਤੇ ਆਪਾਂ ਆ ਗਏ ਸੀ ਰਸੋਈ 'ਚ ਤੇ ਆਪਾਂ ਅੱਜ ਬਣਾਉਣੇ ਸੀਗੇ ਕੜ੍ਹੀ ਚਾਵਲ। ਤੇ ਆਪਾਂ ਲੱਗ ਗਏ ਸੀਗੇ ਜੀ ਇੱਥੇ ਦੁਪਹਿਰ ਵਾਸਤੇ ਖਾਣਾ ਬਣਾਉਣ ਵਾਸਤੇ। ਬੱਚੇ ਸਕੂਲ ਗਏ ਸੀ, ਉਹਨਾਂ ਦਾ ਵੀ ਆਉਣ ਦਾ ਟਾਈਮ ਤਕਰੀਬਨ ਹੋ ਹੀ ਗਿਆ ਸੀ। ਤੇ ਆਪਾਂ ਲਾਉਂਦੇ ਹਾਂ ਜੀ ਕੜ੍ਹੀ ਨੂੰ ਤੜਕਾ। ਪਹਿਲਾਂ ਹੀ ਆਲੂ ਪਿਆਜ਼ ਕੱਟ ਲਏ ਨੇ ਤੇ ਕੜਾਹੀ 'ਚ ਆਪਾਂ ਤੇਲ ਪਾ ਦਿੱਤਾ। ਇਹ ਜੀ ਥੋੜ੍ਹੇ ਜਿਹੇ ਖੜੇ ਮਸਾਲੇ ਨੇ, ਮੇਥਰੀ ਤੇ ਮਿਰਚਾਂ ਤੇ ਤੇਜ਼ ਪੱਤਾ ਪਾ ਕੇ ਤੇ ਆਪਾਂ ਲਾਉਂਦੇ ਹਾਂ ਜੀ ਕੜ੍ਹੀ ਨੂੰ ਤੜਕਾ। ਫਿਰ ਇੱਕ ਸਾਈਡ ਆਪਾਂ ਪਕੌੜੇ ਬਣਾ ਲਾਂਗੇ।
ਤੜਕਾ ਆਪਣਾ, ਤੇਲ ਕਾਫੀ ਗਰਮ ਸੀ, ਪਿਆਜ਼ ਤੇ ਆਪਣੇ ਨਾਲ ਹੀ ਲਾਲ ਹੋ ਗਏ ਸੀ, ਬਰਾਊਨ ਜੇ, ਤੇ ਆਪਾਂ ਲੂਣ ਮਿਰਚ ਪਾ ਕੇ ਤੇ ਘੋਲ ਆਪਾਂ ਦਹੀਂ ਦੇ ਵਿੱਚ ਵੇਸਣ ਪਾ ਕੇ ਫੈਂਟਦੇ ਉਹਨੇ ਨੂੰ, ਤੇ ਥੋੜਾ ਹੋਰ ਚਲੋ ਹੋ ਜਾਏਗਾ। ਕੜੀ ਨੂੰ ਵੀ ਕਾਫੀ ਟਾਈਮ ਰਿਝਾਉਣਾ ਪੈਂਦਾ ਅਤੇ ਬੱਚਿਆਂ ਦਾ ਟਾਈਮ ਵੀ ਹੋ ਗਿਆ ਸੀ ਆਉਣ ਲਾ ਆਉਣ ਦਾ, ਅਤੇ ਆਪਾਂ ਪਹਿਲਾਂ ਕੜੀ ਨੂੰ ਤੜਕਾ ਲਾ ਦੀ ਫਟਾਫਟ, ਅਤੇ ਰਿੱਝ ਜੇਗੀ ਕੋਲ ਅਤੇ ਬਾਅਦ 'ਚ ਪਕੌੜੇ ਕੱਢ ਕੇ ਪਾਵਾਂਗੇ ਅਤੇ ਨਾਲ ਆਪਾਂ ਬਣਾਵਾਂਗੇ ਅੱਜ ਚਾਵਲ। ਤੇ ਆਪਾਂ ਨੇ ਦਹੀਂ ਪਾ ਲਈ ਤੇ ਇਹਨੂੰ ਤੜਕਾ ਆਪਣਾ ਹੋ ਗਿਆ। ਥੋੜਾ ਜਿਹਾ ਆਪਾਂ ਪਾਣੀ ਪਾ ਦਿੰਨੇ ਹਾਂ। ਜੀ, ਕੜੀ ਨੂੰ ਲੱਗ ਗਿਆ ਤੜਕਾ ਤੇ ਆਪਾਂ ਰੱਖਦੇ ਇਹਨੂੰ ਢੱਕ ਕੇ ਤੇ ਆਪਾਂ ਕੋਲ ਕੱਢਦੇ ਹਾਂ ਪਕੌੜੇ। ਪਕੌੜਿਆਂ ਦਾ ਮਿਕਸਚਰ ਤਿਆਰ ਕਰ ਲਿਆ, ਤੇਲ ਵੀ ਆਪਣਾ ਗਰਮ ਹੋ ਚੱਲਿਆ ਤੇ ਆਪਾਂ ਲੈ ਪਕੌੜੇ ਤੇ ਬਣਾ ਕੇ ਜੀ ਚਾਵਲ। ਬਸ ਤੱਕ ਲੰਚ ਤਿਆਰ ਹੋ। ਮੈਂ ਲੇਟ ਸੀ ਥੋੜ੍ਹੀ ਜਿਹੀ, ਇਸ ਆਪਾਂ ਨੇ ਬਣਾ ਹੀ ਲੈਣਾ ਉਹਨਾਂ ਦੇ ਆਉਂਦਿਆਂ ਤੱਕ।
ਲਓ ਜੀ, ਪਕੌੜੇ ਆਪਣੇ ਬਣ ਗਏ। ਲਓ ਜੀ, ਪਕੌੜੇ ਬਣਾ ਲਏ ਆਪਾਂ ਨੇ। ਤੇ ਇੱਧਰ ਆਪਾਂ ਧਰ ਦਿੱਤਾ ਜੀ ਥੋੜ੍ਹਾ ਜਿਹਾ ਤੇਲ ਪਾ ਕੇ, ਤੇ ਚਾਵਲ ਧੋ ਕੇ ਆਪਾਂ ਰੱਖ ਲਏ ਨੇ, ਤੇ ਚਾਵਲਾਂ ਨੂੰ ਵੀ ਤੜਕਾ ਲਾ ਕੇ ਬਣਾ ਲੈਂਦੇ ਹਾਂ। ਇੱਧਰ ਕੜੀ ਆਪਣੀ ਬਣ ਗਈ, ਆਪਾਂ ਪਕੌੜੇ ਪਾ ਦਿੱਤੇ ਵਿੱਚ ਤੇ ਚਾਵਲ ਵੀ ਆਪਣੇ ਬਣ ਗਏ, ਤੇ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦਿੰਦੇ ਹਾਂ। ਘੱਟ ਗੈਸ ਕਰਕੇ ਹੌਲੀ ਹੌਲੀ ਬਣਨਗੇ। ਤੇ ਲਓ ਜੀ, ਬੱਚੇ ਵੀ ਆ ਗਏ ਸਕੂਲ ਤੋਂ। ਚਲੋ ਜੀ, ਆਪਾਂ ਬੱਚਿਆਂ ਨੂੰ ਦਿੰਦੇ ਹਾਂ ਜੀ ਹੁਣ ਖਾਣਾ, ਫਿਰ ਖਾ ਕੇ ਥੋੜ੍ਹੀ ਦੇਰ ਰੈਸਟ ਕਰ ਲੈਣਗੇ, ਫਿਰ ਆਪਾਂ ਸ਼ਾਮ ਨੂੰ ਬਣਾਵਾਂਗੇ ਚਾਹ। ਕਿ ਸਵੇਰੇ ਜਲਦੀ ਉੱਠ ਜਾਂਦੇ ਨੇ ਨਾ, ਸਕੂਲੋਂ ਆ ਕੇ ਥੱਕ ਜਾਂਦੇ ਨੇ, ਤੇ ਫਿਰ ਥੋੜ੍ਹੀ ਦੇਰ ਰੈਸਟ ਕਰਨਗੇ ਖਾ ਕੇ, ਉਸ ਤੋਂ ਬਾਅਦ ਇਹਨਾਂ ਦਾ ਕੰਮ ਹੋ ਜਾਂਦਾ ਸਕੂਲ ਵਾਲਾ। ਇਹ ਡਾਂਸ ਕਰ ਰਹੀ ਹੈ ਨਵ।
ਕਿੰਨੇ ਦੀ ਪਾਣੀ ਤੁਸੀਂ ਜੋੜੀ ਪਾਪਾ।
ਖੇਡ ਰਹੀ ਹੈ ਜੀ ਕੋਲੇ। ਜੀ ਸ਼ਾਮ ਨੂੰ ਆਪਾਂ ਚਾਹ ਚੂ ਪੀ ਕੇ ਇੱਥੇ ਲੱਗ ਗਏ ਸੀ ਜੀ। ਆਪਾਂ ਕੱਪੜੇ ਤਹਿ ਲਾਉਣ ਵਾਸਤੇ ਧੋਏ ਸੀ ਕਾਫੀ, ਤੇ ਆਪਾਂ ਕਿ ਚਲੋ ਤਹਿ ਲਾ ਕੇ ਰੱਖ ਲਈਏ, ਸੁੱਕ ਗਏ ਨੇ। ਤੇ ਸਾਰਾ ਇਕੱਠਾ ਤਹਿ ਲਾ ਕੇ ਜੀ ਕਰਕੇ ਪਹਿਲਾਂ ਵੀ ਧੋਣੇ ਤੇ ਕੋਈ ਕੱਲ੍ਹ ਵਾਲੇ ਸੀ, ਕੋਈ ਸਵੇਰੇ ਤਾਰੇ ਬੱਚਿਆਂ ਨੇ, ਬੱਚੇ ਗਏ ਸਕੂਲ, ਤੇ ਕੱਪੜੇ ਕਾਫੀ ਜ਼ਿਆਦਾ ਹੋਏ ਪਏ ਸੀ ਧੋਣ ਵਾਲੇ। ਇਹ ਸ਼ਾਮ ਦੇ ਟਾਈਮ ਬੱਚੇ ਖੇਡ ਰਹੇ ਨੇ ਬਾਹਰ ਜੀ। ਜੀ ਅੱਜ ਦੇ ਵਲੋਗ the and ਇੱਥੇ ਹੀ, ਮਿਲਦੇ ਇੱਕ ਨਵੇਂ ਵਲੋਗ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਇਸ ਨੂੰ ਲਾਈਕ ਤੇ ਪੂਰਾ ਵੇਖ।